ਹਰ ਜਨ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹ ਆਪਣਾ ਭਾਈ ਵੀਰ ਆ, ਚਾਹੇ ਕੋਈ ਭੈਣ ਗੱਲ ਸੁਣਾਉਂਦੀ ਆ ਗੁਰੂ ਦੀ ਤੇ ਚਾਹੇ ਕੋਈ ਭਾਈ, ਉਹ ਆਪਣਾ ਸਖਾ ਹੈ, ਆਪਣਾ ਭੈਣ ਭਰਾ ਹੈ। ਤੇ ਗੁਰੂ ਮਹਾਰਾਜ ਮਹਾਂਪੁਰਖ ਆਪਣੇ ਅਕਾਲ ਪੁਰਖ ਵਾਹਿਗੁਰੂ ਹੈ, ਗੁਰੂ ਨਾਨਕ ਸਾਹਿਬ ਜੀ ਹੈ, ਤੇ ਗੁਰੂ ਆਪਣਾ ਸ਼ਬਦ ਗੁਰੂ ਗੁਰਬਾਣੀ। ਇਹ ਗੱਲ ਧਿਆਨ 'ਚ ਰੱਖਣੀ ਆ। ਆਪਾਂ ਕੱਲ੍ਹ ਇੱਥੋਂ ਤੱਕ ਵਿਚਾਰਿਆ ਸੀ, ਹਰ ਕਾ ਨਾਮ ਜਪਤ ਹੋਏ ਸੁਖੀਆ, ਪ੍ਰਭੂ ਦਾ ਨਾਮ ਜਪਿਆ ਸੁਖੀ ਹੋ ਜਾਂਦਾ ਇਨਸਾਨ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਲਾਖ ਕਰੋਰੀ ਬੰਧ ਨਾ ਪਰੇ, ਹਰ ਕਾ ਨਾਮ ਜਪਤ ਨਿਸਤਰੇ। ਮਹਾਰਾਜ ਕਹਿੰਦੇ ਕਿਉਂਕਿ ਲੱਖਾਂ ਕਰੋੜਾਂ ਰੁਪਏ ਕਮਾ ਕੇ ਵੀ ਮਾਇਆ ਦੀ ਤ੍ਰੇਹ ਵਿੱਚ ਰੋਕ ਨਹੀਂ ਪੈਂਦੀ, ਜਿੰਨਾ ਚਿਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦਾ ਮਨੁੱਖ। ਅਗਲੇ ਬੰਦ 'ਚ ਦੱਸਦੇ ਨੇ ਸਤਿਗੁਰੂ, ਹਰ ਕਾ ਨਾਮ ਜਪਤ ਨਿਸਤਰੇ, ਏਸ ਮਾਇਆ ਕਾਂਗ, ਕਾਂਗ ਲਿਖਿਆ ਜੀ, ਮਾਇਆ ਕਾਂਗ, ਕੌ ਕਹਿ ਲਓ, ਕਾਂ ਕਹਿ ਲਓ ਪੰਜਾਬੀ 'ਚ। ਇਸ ਮਾਇਆ ਕਾਂਗ ਤੋਂ ਪ੍ਰਭੂ ਦਾ ਨਾਮ ਜਪ ਕੇ ਮਨੁੱਖ ਪਾਰ ਲੰਘ ਜਾਂਦਾ, ਫਿਰ ਇਹਨੂੰ ਕੋਈ ਰੁਕਾਵਟ ਨਹੀਂ ਪੈਂਦੀ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਤੇ ਆਪਦੀ ਕਿਰਤ ਕਮਾਈ ਦੇ ਨਾਲ, ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕੋਈ ਆਫੀਸਰ ਹੈ, ਜਿਹੜਾ ਆਪਦੀ ਹੱਕ ਦੀ ਕਮਾਈ ਤੇ ਸਬਰ ਕਰਦਾ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮਹਾਰਾਜ ਕਹਿੰਦੇ ਇਸ ਮਾਇਆ ਕਾਂਗ ਤੋਂ ਪ੍ਰਭੂ ਦਾ ਨਾਮ ਜਪ ਕੇ ਮਨੁੱਖ ਪਾਰ ਲੰਘ ਜਾਂਦਾ ਹੈ। ਅੱਗੇ ਸਤਿਗੁਰੂ ਸਮਝਾਉਂਦੇ ਨੇ, ਅਨਕ ਮਾਇਆ ਰੰਗ ਤਿਖ ਨਾ ਬੁਝਾਵੇ, ਹਰ ਕਾ ਨਾਮ ਜਪਤ ਅਘਾਵੇ। ਮਹਾਰਾਜ ਕਹਿੰਦੇ ਮਾਇਆ ਦੀਆਂ ਬੇਅੰਤ ਮੌਜਾਂ ਹੁੰਦੀਆਂ ਵੀ ਮਾਇਆ ਦੀ ਤ੍ਰੇਹ ਨਹੀਂ ਬੁਝਦੀ। ਵੀ ਸਾਰੀਆਂ ਸੁੱਖ ਸਹੂਲਤਾਂ ਵੀ ਹੈਗੀਆਂ, ਬੈਂਕ ਬੈਲੈਂਸ ਵੀ ਕਾਫੀ ਹੈ, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈ। ਮਹਾਰਾਜ ਕਹਿੰਦੇ ਫੇਰ ਵੀ ਧਿਆ ਨਹੀਂ ਬੁਝਦੀ ਉਸ ਮਨੁੱਖ ਦੀ ਪਿਆਸ। ਮਾਇਆ ਦੀਆਂ ਬੇਅੰਤ ਮੌਜਾਂ ਹੁੰਦੀਆਂ ਹੁੰਦਿਆਂ ਵੀ ਮਾਇਆ ਦੀ ਤ੍ਰੇਹ ਨਹੀਂ ਬੁਝਦੀ। ਮਹਾਰਾਜ ਕਹਿੰਦੇ ਤੇ ਬੁਝੂਗੀ ਕਿਵੇਂ? ਹਰ ਕਾ ਨਾਮ ਜਪਤ ਅਘਾਵੇ। ਪ੍ਰਭੂ ਦਾ ਨਾਮ ਜਪਿਆ ਮਨੁੱਖ ਮਾਇਆ ਵੱਲੋਂ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ, ਪਿਆਸ ਬੁਝ ਜਾਂਦੀ ਹੈ। ਅਗਲੇ ਬੰਦ 'ਚ ਸਤਿਗੁਰੂ ਕਹਿੰਦੇ ਨੇ, ਜਿਹ ਮਾਰਗ ਇਹ ਜਾਤ ਅਕੇਲਾ, ਤਹ ਹਰ ਨਾਮ ਸੰਗ ਹੋਤ ਸਹੇਲਾ। ਜਿਹ ਮਾਰਗ ਦਾ ਜਿੰਨੀ ਰਾਹੀਂ ਇਹ ਜੀਵ ਇਕੱਲਾ ਜਾਂਦਾ ਹੈ, ਹੁਣ ਦੇਖੋ, ਜਿਹੜੀਆਂ ਆਪਣੀਆਂ ਕੋਈ ਰਿਸ਼ਤੇ ਨੇ, ਭੈਣ ਭਰਾ, ਧੀਆਂ ਪੁੱਤਰ ਨੇ, ਇਹ ਜਿੰਨਾ ਚਿਰ ਆਪਣਾ ਆਪਾਂ ਸਰੀਰ ਵਿੱਚ ਜੀਵ ਆਤਮਾ, ਓਨਾ ਚਿਰ ਇਹ ਸਰੀਰ ਦਾ ਸਾਥ ਦੇ ਸਕਦੇ ਨੇ। ਜੀਵ ਆਤਮਾ ਇਕੱਲਾ ਹੀ ਚੱਲ ਰਿਹਾ। ਇਹ ਵੀ ਧਿਆਨ ਵਿੱਚ ਰੱਖਣਾ ਵੀ ਸਰੀਰ ਛੱਡਣ ਤੋਂ ਬਾਅਦ ਨਹੀਂ, ਸਰੀਰ ਛੱਡਣ ਤੋਂ ਬਾਅਦ ਤਾਂ ਆਪਾਂ ਕਹਿੰਦੇ ਹਾਂ ਵੀ ਜੀਵ ਆਤਮਾ ਇਕੱਲਾ ਜਾ ਰਿਹਾ। ਕੁਛ ਰੋਹ ਰੀਤੀਆਂ ਵੀ ਚੱਲ ਰਹੀਆਂ ਵੀ ਉਹਦੇ ਹੱਥ 'ਚ ਜੀ ਪੰਜ ਰੁਪਈਏ ਦਿਓ ਜੀ ਕਿਰਾਇਆ। ਉਹ ਤਾਂ ਵਾਟ ਹੀ ਇੰਨੀ ਆ, ਜੇ ਹੁਣ ਜਗਰਾਉਂ ਤੱਕ ਜਾਂਦੇ ਅਸੀਂ ਤਾਂ ਇੱਥੇ ਤੱਕ ਦਸ ਰੁਪਈਏ ਲੱਗਦੇ ਨੇ। ਉਹ ਸਾਡੀ ਇੱਕ ਭਰਮ ਭੁਲੇਖੇ ਵਾਲੀ ਗੱਲ ਆ, ਚਲੋ ਉੱਧਰ ਆਪਾਂ ਨਹੀਂ ਜਾਵਾਂਗੇ। ਜੀਵ ਆਤਮਾ ਇਕੱਲਾ ਹੀ ਚੱਲ ਰਿਹਾ, ਕਿਸੇ ਮੰਜ਼ਿਲ 'ਤੇ ਜਾ ਰਿਹਾ। ਕਦੋਂ ਤੋਂ? ਜਦੋਂ ਤੋਂ ਜਨਮ ਹੋਇਆ। ਫਰਜ਼ ਕੀਤਾ ਮੈਂ ਆਪਣੀ ਗੱਲ ਕਰ ਲੈਂਦਾ, ਮੇਰਾ ਉੱਨੀ ਸੌ ਸੱਤਰ ਦਾ ਜਨਮ ਆ, ਤੀਹ ਛੇ ਉੱਨੀ ਸੌ ਸੱਤਰ। ਉਸ ਦਿਨ ਤੋਂ ਜੀਵ ਆਤਮਾ ਕਿਸੇ ਰਸਤੇ 'ਤੇ ਚੱਲ ਰਿਹਾ, ਚੱਲ ਇਕੱਲਾ ਹੀ ਰਿਹਾ, ਕੋਈ ਇਹਦਾ ਸੰਗੀ ਸਾਥੀ ਨਹੀਂ। ਸੰਗੀ ਸਾਥੀ ਅਸੀਂ ਬਣਾਉਣਾ ਗੁਰੂ ਦਾ ਗਿਆਨ ਅਤੇ ਪ੍ਰਭੂ ਪਰਮਾਤਮਾ ਦਾ ਨਾਮ। ਇਹ ਜਿਹੜਾ ਮਹਾਰਾਜ ਦੱਸਦੇ ਨੇ ਇੱਥੇ, ਜਿਹ ਮਾਰਗ ਇਹ ਜਾਤ ਅਕੇਲਾ, ਤਹ ਹਰ ਨਾਮ ਸੰਗ ਹੋਤ ਸਹੇਲਾ। ਮਹਾਰਾਜ ਕਹਿੰਦੇ ਜਿੰਨੀ ਰਾਹੀਂ ਇਹ ਜੀਵ ਇਕੱਲਾ ਜਾਂਦਾ ਹੈ, ਭਾਵ ਜ਼ਿੰਦਗੀ ਦੇ ਜਿੰਨਾ ਜਿੰਨਾ ਝਮੇਲਿਆਂ ਵਿੱਚ ਇਸ ਚਿਤੰਤਰ ਜੀਵ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ। ਜਿਹੜਾ ਜੀਵ ਆਤਮਾ ਇਕੱਲਾ ਜਾ ਰਿਹਾ, ਇਹਦੀ ਸਹਾਇਤਾ ਕੋਈ ਨਹੀਂ ਕਰ ਸਕਦਾ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਆ ਦੱਸਿਆ ਅਗਲੇ ਬੰਦ 'ਚ, ਤਹ ਹਰ ਨਾਮ ਸੰਗ ਹੋਤ ਸਹੇਲਾ। ਉਹ ਤੇਰਾ ਸਖਾ ਸਹਾਈ, ਤੇਰੀ ਸਹਾਇਤਾ ਕਰਨ ਵਾਲਾ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ ਜੀਵ। ਹੁਣ ਮਨੁੱਖੇ ਜਨਮ ਦੀ ਘੋੜੀ 'ਤੇ ਸਵਾਰ ਹੋ ਕੇ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚ ਸਕਦਾ। ਉਹ ਕਿਵੇਂ? ਬਈ ਮਨੁੱਖੇ ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੇ, ਸਿੱਖੀ ਸਿਧਾਂਤਾਂ 'ਤੇ ਰਹੇ, ਗੁਰਮਰਜ਼ਾਦਾ ਅਨੁਸਾਰ ਜੀਵਨ ਬਸਰ ਕਰੇ, ਤਾਂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਜੀਂਦੇ ਜੀ। ਸਰੀਰ ਛੱਡਣ ਤੋਂ ਬਾਅਦ ਨਹੀਂ। ਉਹ ਤਾਂ ਮਹਾਰਾਜ ਨੇ ਲਿਖਿਆ ਗੁਰਬਾਣੀ 'ਚ, ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਜੀਵ ਆਤਮਾ ਰੂਹਾਂ ਜਿਹੜੀਆਂ ਜਾਂਦੀਆਂ, ਉਹ ਨਹੀਂ ਪਤਾ ਕਿੱਥੇ ਜਾ ਕੇ ਸਮਾਉਂਦੀਆਂ ਨੇ, ਪਰ ਜੀਂਦੇ ਜੀ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋਣਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ। ਲੜ ਲੱਗਣ ਦਾ ਭਾਵ ਕੀ ਆ? ਵੀ ਗੁਰੂ ਗ੍ਰੰਥ ਸਾਹਿਬ ਦੀ ਰਹਿਤ ਮਰਯਾਦਾ ਜੋ ਗੁਰੂ ਗ੍ਰੰਥ ਸਾਹਿਬ ਦੀ ਦੱਸੀ ਆ ਸਾਨੂੰ, ਜਾਂ ਗੁਰੂ ਗਿਆਨ ਦਿੰਦਾ ਸਾਨੂੰ, ਗੁਰੂ ਦੇ ਗਿਆਨ ਮੁਤਾਬਕ ਸਾਡਾ ਜੀਵਨ ਹੋਵੇ।
ਫਿਰ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ। ਜੇ ਆਪਾਂ ਇਕੱਲਾ ਮੱਥਾ ਟੇਕਣ 'ਤੇ ਹੀ ਸੀਮਤ ਹਾਂ, ਮੈਂ ਬਹੁਤ ਵਾਰੀ ਗੱਲ ਦੱਸੀ ਆ ਵੀ ਸੱਤਰ ਦਾ ਮੇਰਾ ਜਨਮ ਆ, ਉਸ ਤੋਂ ਲਾ ਕੇ ਛੇ ਸੱਤ ਤੱਕ ਸਿਰਫ ਮੱਥਾ ਹੀ ਟੇਕਿਆ ਗੁਰੂ ਨੂੰ। ਮੱਥਾ ਟੇਕਿਆ, ਬਸ ਚਲੇ ਗਏ, ਦੋ ਪਤਾਸੇ ਲਏ। ਜਿੰਨਾ ਚਿਰ ਮੱਥਾ ਟੇਕਿਆ ਓਨਾ ਚਿਰ ਕੁਝ ਨਹੀਂ ਲੱਭਿਆ। ਜਦੋਂ ਗੁਰੂ ਦੀ ਗੱਲ ਮੰਨਣੀ ਸ਼ੁਰੂ ਕੀਤੀ ਉਦੋਂ ਪਤਾ ਲੱਗਾ ਵੀ ਹਾਂ, ਫੇਰ ਕਰਮ ਕਾਂਡ ਵਹਿਮ ਭਰਮ ਸਾਰੇ ਨਿਕਲ ਜਾਂਦੇ ਨੇ। ਮਹਾਰਾਜ ਕਹਿੰਦੇ ਤੈ ਹਰ ਨਾਮ ਸੰਗ ਹੋਤ ਸੁਹੇਲਾ, ਉੱਥੇ ਪ੍ਰਭੂ ਦਾ ਨਾਮ ਇਸ ਦੇ ਨਾਲ ਸੁੱਖ ਦੇਣ ਵਾਲਾ ਹੁੰਦਾ ਹੈ ਜੀਵ ਆਤਮਾ ਦੇ ਨਾਲ। ਅੱਗੇ ਮਹਾਰਾਜ ਕਹਿੰਦੇ ਨੇ ਐਸਾ ਨਾਮ ਮਨ ਸਦਾ ਧਿਆਈਏ, ਨਾਨਕ ਗੁਰਮੁਖ ਪਰਮਗਤ ਪਾਈਏ। ਮਹਾਰਾਜ ਕਹਿੰਦੇ ਤਾਂ ਤੇ ਹੇ ਮਨ ਅਜਿਹਾ ਸੁਹੇਲਾ ਨਾਮ ਸਦਾ ਸਿਮਰੀਏ। ਪ੍ਰਭੂ ਪਰਮਾਤਮਾ ਦਾ ਨਾਮ ਸਦਾ ਹੀ ਸਿਮਰਨਾ ਚਾਹੀਦਾ, ਜਿਹੜਾ ਤੇਰੇ ਨਾਲ ਸੁਹੇਲਾ ਹੁੰਦਾ, ਤੇਰੇ ਜੀਵਨ ਜੀਵ ਆਤਮਾ ਦਾ ਸਹਾਈ ਹੈ। ਨਾਨਕ ਗੁਰਮੁਖ ਪਰਮਗਤ ਪਾਈਏ। ਮਹਾਰਾਜ ਕਹਿੰਦੇ ਹੇ ਨਾਨਕ, ਗੁਰੂ ਦੀ ਰਾਹੀਂ ਨਾਮ ਜਪਿਆ ਉੱਚਾ ਦਰਜਾ ਮਿਲਦਾ ਹੈ। ਗੁਰੂ ਦੇ ਰਾਹੀਂ, ਹੁਣ ਗੁਰਬਾਣੀ ਕਹਿ ਰਹੀ ਹੈ, ਮੈਂ ਨਹੀਂ ਕਹਿੰਦਾ ਵੀ ਗੁਰੂ ਦੇ ਰਾਹੀਂ ਨਾਮ ਜਪ, ਗੁਰੂ ਦੀ ਗੱਲ ਸੁਣ, ਗੁਰੂ ਦੀ ਗੱਲ ਸੁਣ ਕੇ ਮੰਨ। ਗੁਰੂ ਦੇ ਰਾਹੀਂ ਨਾਮ ਜਪਿਆ ਹੀ ਉੱਚਾ ਦਰਜਾ ਮਿਲਦਾ ਹੈ। ਅਗਲੇ ਬੰਦ ਸਤਿਗੁਰੂ ਕਹਿੰਦੇ ਨੇ ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਲੱਖਾਂ ਕਰੋੜਾਂ ਭਰਾਵਾਂ ਦੇ ਹੁੰਦਿਆਂ ਮਨੁੱਖ ਜਿਸ ਦਿਨ ਜਿਸ ਦੀਨ ਅਵਸਥਾ ਤੋਂ ਖਲਾਸੀ ਨਹੀਂ ਪਾ ਸਕਦਾ। ਇਸ ਦੁਬਾਰੇ ਬੋਲਦਾ ਜੀ, ਲੱਖਾਂ ਕਰੋੜਾਂ ਭਰਾਵਾਂ ਦੇ ਹੁੰਦਿਆਂ ਮਨੁੱਖ ਜਿਸ ਦੀਨ ਅਵਸਥਾ ਤੋਂ ਖਲਾਸੀ ਨਹੀਂ ਪਾ ਸਕਦਾ, ਤੇ ਕਦੋਂ ਪਾਏਗਾ? ਨਾਮ ਜਪਤ ਤਹ ਪਾਰ ਪਰਾਹੀ। ਗੱਲ ਨਾਮ ਦੀ ਹੋ ਰਹੀ ਹੈ ਨਾ। ਮਹਾਰਾਜ ਕਹਿੰਦੇ ਉੱਥੋਂ ਪ੍ਰਭੂ ਦਾ ਨਾਮ ਜਪਿਆ ਜੀਵ ਪਾਰ ਲੰਘਾ ਲੰਘ ਜਾਂਦੇ ਹਨ। ਜਿੱਥੇ ਲੱਖਾਂ ਕਰੋੜਾਂ ਭਰਾ ਹੋਣ ਤੇਰੀ ਸਹਾਇਤਾ ਕਰਨ ਵਾਲੇ, ਤਾਂ ਵੀ ਤੂੰ ਮਹਾਰਾਜ ਕਹਿੰਦੇ ਖਲਾਸੀ ਨਹੀਂ ਪਾ ਸਕਦਾ। ਪਰ ਨਾਮ ਜਪਤ ਤਹ ਪਾਰ ਪਰਾਹੀ, ਉੱਥੋਂ ਪ੍ਰਭੂ ਦਾ ਨਾਮ ਜਪਿਆ ਜੀਵ ਪਾਰ ਲੰਘ ਜਾਂਦੇ ਹਨ। ਜਿਹੜਾ ਬਹੁਤ ਔਖਾ ਰਸਤਾ ਕਹਿ ਲਓ ਆਪਣੇ ਵਾਲੀ ਭਾਸ਼ਾ 'ਚ ਬਈ ਬੜਾ ਔਖਾ ਰਸਤਾ, ਕੋਈ ਉੱਥੇ ਭੈਣ ਭਾਈ ਨਾ ਕੋਈ ਆਪਾਂ ਸਤਸੰਗੀ ਆਪਣਾ ਕੋਈ ਰਿਸ਼ਤੇਦਾਰ ਕੋਈ ਨਹੀਂ ਕੰਮ ਆਉਂਦਾ। ਕਿੱਥੇ ਆਪਾਂ ਜੇ ਬਾਹਰੀ ਧਾਰਨਾ ਲੈ ਲੈਂਦੇ ਇੱਕ ਬਈ ਸਰੀਰ ਕਰਕੇ ਬਹੁਤ ਤਕਲੀਫ ਆ ਮਨੁੱਖ ਨੂੰ, ਬੜਾ ਕਸ਼ਟ ਹੈ, ਬੜਾ ਦੁਖੀ ਆ ਸਰੀਰ, ਹਸਪੀਟਲ ਵਿੱਚ ਦਾਖਲ ਹੈ। ਆਪਾਂ ਉਹਦੇ ਰਿਸ਼ਤੇਦਾਰ ਜਾਂ ਭੈਣ ਭਰਾ ਉਹਦੀ ਮਦਦ ਲਈ ਜਾਂ ਪਤਾ ਕਰਨ ਲਈ ਆਪਾਂ ਜਾ ਵੜਦੇ ਹਾਂ, ਉਹਦਾ ਪੁੱਛਣ, ਹਾਲ ਚਾਲ ਪੁੱਛਣ ਵਾਸਤੇ ਜਾ ਵੜਦੇ ਹਾਂ, ਜਾਂ ਕੋਈ ਪੈਸੇ ਕਰਕੇ ਮਦਦ ਕਰ ਦਿੰਦਾ, ਜਾਂ ਕੋਈ ਇੱਧਰ ਉੱਧਰ ਚੱਕ ਕੇ ਲਿਜਾਣ ਵਾਸਤੇ ਮਦਦ ਕਰਦਾ ਭੈਣ ਭਰਾ, ਇੰਨਾ ਹੀ ਕਰ ਸਕਦੇ ਨਾ ਆਪਾਂ। ਜਿਹੜਾ ਦੁੱਖ ਤਕਲੀਫ, ਜਿਹੜਾ ਕਸ਼ਟ ਉਹ ਝੱਲ ਰਿਹਾ, ਉਹ ਨਹੀਂ ਆਪਾਂ ਵੰਡਾ ਸਕਦੇ। ਇੱਥੇ ਇੱਥੇ ਵਾਲੀ ਧਾਰਨਾ ਹੀ ਲੈ ਲਓ ਤੁਸੀਂ, ਇੱਥੇ ਹੀ ਗੱਲ ਸਮਝ ਲਓ। ਸਰੀਰ ਛੱਡਣ ਤੋਂ ਬਾਅਦ ਤਾਂ ਪਤਾ ਨਹੀਂ ਨਾ, ਉਹ ਤਾਂ ਗੱਲ ਬਹੁਤ ਦੂਰ ਦੀ ਚਲੀ ਗਈ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ ਕਿ ਉਹਨੂੰ ਸੌਖਾ ਕਰਨਾ ਜਾਂ ਔਖਾ ਕਰਨਾ, ਕਿਹੜੀ ਜੂਨੀ 'ਚ ਸਿੱਟਣਾ, ਉਹ ਉੱਥੇ ਅਕਾਲ ਪੁਰਖ ਜਾਣਦਾ। ਆਪਾਂ ਇੱਥੇ ਹੀ ਦੇਖ ਲਓ ਤੁਸੀਂ ਵੀ ਇਨਸਾਨ ਦੁਖੀ ਹੈ, ਬਿਮਾਰ ਹੈ, ਆਪਾਂ ਜਿੰਨੇ ਭੈਣ ਭਰਾ ਵਾਂ ਉਹਦਾ ਪਤਾ ਲੈ ਸਕਦੇ ਹਾਂ, ਪੈਸੇ ਕਰਕੇ ਮਦਦ ਕਰ ਸਕਦੇ ਹਾਂ ਅਤੇ ਉਹਨੂੰ ਚੱਕ ਕੇ ਇੱਧਰ ਉੱਧਰ ਲਿਜਾ ਸਕਦੇ ਹਾਂ, ਇੰਨਾ ਹੀ ਕਰ ਸਕਦੇ ਹਾਂ। ਜਿਹੜਾ ਜੀਵ ਆਤਮਾ ਨੂੰ ਦੁੱਖ ਅਤੇ ਤਕਲੀਫ ਵਿੱਚ ਜਿਹੜਾ ਉਹਦਾ ਜੀਵ ਆਤਮਾ ਫਸਿਆ ਹੋਇਆ, ਉਹ ਇਕੱਲਾ ਹੀ ਆ। ਉਸ ਜੀਵ ਆਤਮਾ ਦੀ ਇਕੱਲੇ ਦੀ ਸਹਾਇਤਾ ਪ੍ਰਭੂ ਪਰਮਾਤਮਾ ਦਾ ਨਾਮ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਮ ਜਪਤ ਤਹਿ ਪਾਰ ਪਰਾਹੀ, ਉੱਥੋਂ ਪ੍ਰਭੂ ਦਾ ਨਾਮ ਜਪਿਆ ਜੀਵ ਪਾਰ ਲੰਘ ਜਾਂਦੇ ਹਨ। ਅਗਲੇ ਬੰਦ ਚ ਮਹਾਰਾਜ ਕਹਿੰਦੇ, ਅਨਕ ਬਿਗਨ ਜਹ ਆਏ ਸੰਘਾਰੇ, ਹਰ ਕਾ ਨਾਮ ਤਤਕਾਲ ਉਧਾਰੇ। ਜਿੱਥੇ ਅਨੇਕਾਂ ਕਰੋੜਾਂ ਦਾ ਅਨੇਕਾਂ ਕਰੋੜਾਂ ਆ ਦਬਾਉਂਦੀਆਂ ਹਨ, ਜਿੱਥੇ ਅਨੇਕਾਂ ਔਕੜਾਂ, ਮਾਫ ਕਰਨਾ ਵਾਹਿਗੁਰੂ, ਜਿੱਥੇ ਅਨੇਕਾਂ ਔਕੜਾਂ ਆ ਦਬਾਉਂਦੀਆਂ ਹਨ, ਉੱਥੇ ਪ੍ਰਭੂ ਦਾ ਨਾਮ ਤੁਰੰਤ ਬਚਾ ਲੈਂਦਾ ਹੈ, ਤੁਰੰਤ ਅੱਖ ਦੇ ਝਮਕੇ ਦੇ ਸਮੇਂ ਵਿੱਚ ਹੀ ਬਚਾ ਲੈਂਦਾ ਪ੍ਰਭੂ ਪਰਮਾਤਮਾ ਦਾ ਨਾਮ। ਦੁਬਾਰੇ ਪੰਕਤੀ ਬੋਲ ਦਿੰਦਾ, ਅਨਕ ਬਿਗਨ ਜਹ ਆਏ ਸੰਘਾਰੇ, ਹਰ ਕਾ ਨਾਮ ਤਤਕਾਲ ਉਧਾਰੇ। ਹਰੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਜੀਵ ਆਤਮਾ ਦਾ ਆਧਾਰ ਕਰਦਾ ਹੈ। ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ, ਤੂੰ ਵੀ ਜਿੰਨਾ ਮਰਜ਼ੀ ਤੂੰ ਪੁੰਨ ਦਾਨ ਕਰ ਲਾ, ਜਿੰਨੇ ਮਰਜ਼ੀ ਧਾਰਮਿਕ ਕਰਮ ਕਰ ਲਾ, ਪਰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਆਤਮਾ ਦਾ ਕੋਈ ਸਹਾਈ ਨਹੀਂ ਹੁੰਦਾ। ਹਾਂ, ਲੋਕਾਂ ਵਿੱਚ, ਦੁਨੀਆ ਵਿੱਚ ਤੇਰਾ ਬਹੁਤ ਸਤਿਕਾਰ ਹੋਏਗਾ, ਲੋਕ ਤੈਨੂੰ ਚੰਗਾ ਕਹਿਣਗੇ, ਤੈਨੂੰ ਅਸੀਸਾਂ ਦੇਣਗੇ, ਪਰ ਨਾਲ ਨਾਲ ਧਾਰਮਿਕ ਕਰਮ ਕਰਦਾ ਹੋਇਆ, ਭਲੇ ਦੇ ਕੰਮ ਕਰਦਾ ਹੋਇਆ ਪ੍ਰਭੂ ਪਰਮਾਤਮਾ ਦਾ ਨਾਮ ਵੀ ਜਪਣਾ ਹੈ। ਗੁਰਬਾਣੀ ਇਹ ਸਮਝਾਉਂਦੀ ਹੈ, ਸੁਖਮਨੀ ਸਾਹਿਬ ਦੀ ਬਾਣੀ ਹੈ ਜੀ ਇਹ।
ਅੱਗੇ ਮਹਾਰਾਜ ਕਹਿੰਦੇ, ਅਨਕ ਜੋਨ ਜਨਮੇ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ। ਜੀਵ ਅਨੇਕਾਂ ਜੂਨਾਂ ਵਿੱਚ ਜੰਮਦਾ ਹੈ, ਮਰਦਾ ਹੈ, ਫੇਰ ਜੰਮਦਾ ਹੈ, ਇਸੇ ਤਰ੍ਹਾਂ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਨਾਮ ਜਪਤ ਪਾਵੇ ਵਿਸਰਾਮ। ਮਹਾਰਾਜ ਕਹਿੰਦੇ ਨਾਮ ਜਪਿਆ ਪ੍ਰਭੂ ਚਰਨਾਂ ਵਿੱਚ ਟਿਕ ਜਾਂਦਾ ਹੈ, ਨਹੀਂ ਤਾਂ ਭਟਕਦਾ ਫਿਰਦਾ ਜੀਵ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਫਿਰ ਮਹਾਰਾਜ ਕਹਿੰਦੇ ਨੇ ਨਾਮ ਜਪਿਆ ਪ੍ਰਭੂ ਚਰਨਾਂ ਵਿੱਚ ਟਿਕ ਜਾਂਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਜੀ, ਨਾਮ ਜਪਤ ਪਾਵੇ ਵਿਸਰਾਮ। ਤੈਨੂੰ ਸੁੱਖ ਮਿਲੇਗਾ, ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤਾਂ ਤੇਰਾ ਮਨ ਟਿਕਾਉ ਵਿੱਚ ਆ ਜਾਏਗਾ ਭਾਈ। ਹਉ ਮੈਲਾ ਮਲ ਕਬਹੂ ਨ ਧੋਵੇ, ਹਰ ਕਾ ਨਾਮ ਕੋਟ ਪਾਪ ਖੋਵੇ। ਹਉਮੈ ਨਾਲ ਗੰਦਾ ਹੋਇਆ ਜੀਵ ਕਦੇ ਇਹ ਮੈਲ ਧੋਂਦਾ ਨਹੀਂ। ਜੇ ਪ੍ਰਭੂ ਪਰਮਾਤਮਾ ਦਾ ਨਾਮ ਜਪ ਲਵੇ, ਮਹਾਰਾਜ ਕਹਿੰਦੇ ਹਰ ਕਾ ਨਾਮ ਕੋਟ ਪਾਪ ਪਰ ਹਰੇ। ਪ੍ਰਭੂ ਦਾ ਨਾਮ ਕਰੋੜਾਂ ਪਾਪ ਨਾਸ ਕਰ ਦਿੰਦਾ ਹੈ। ਜੇ ਭੁੱਲ ਭੁਲੇਖੇ ਬੰਦਿਆ ਤੇਥੋਂ ਪਾਪ ਹੋਏ ਆ ਨਾ, ਪ੍ਰਭੂ ਪਰਮਾਤਮਾ ਦਾ ਨਾਮ ਜਪ ਲਾ, ਤੇਰੇ ਕਰੋੜਾਂ ਪਾਪ ਨਾਸ ਕਰ ਦੇਗਾ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਏ ਸਾਧ ਕੈ ਸੰਗ। ਮਹਾਰਾਜ ਕਹਿੰਦੇ ਨੇ ਹੇ ਮਨ, ਪ੍ਰਭੂ ਦਾ ਅਜਿਹਾ ਨਾਮ ਪਿਆਰ ਨਾਲ ਜਪ ਕਿ ਪ੍ਰਭੂ ਦਾ ਨਾਮ ਗੁਰਮੁਖਾਂ ਦੀ ਸੰਗਤ ਵਿੱਚ ਮਿਲਦਾ ਹੈ। ਗੁਰਮੁਖਾਂ ਦੀ ਸੰਗਤ ਵਿੱਚ ਕਿਹਾ ਜੀ। ਤੇ ਗੁਰਮੁਖ ਕਿਹੜੇ ਨੇ? ਜਿਹੜੇ ਖੋਪਰ ਤਰਵਾ ਲੈਂਦੇ ਨੇ, ਬੰਦ ਮੰਦ ਕਟਵਾ ਲੈਂਦੇ ਨੇ, ਚਰਖੜੀਆਂ ਤੇ ਚੜ੍ਹ ਜਾਂਦੇ ਨੇ, ਦੇਗਾਂ ਦੇ ਵਿੱਚ ਕੜ੍ਹ ਜਾਂਦੇ ਨੇ, ਆਰਿਆਂ ਨਾਲ ਚੀਰੇ ਜਾਂਦੇ ਨੇ, ਤੱਤੀਆਂ ਤਵੀਆਂ ਤੇ ਵੀ ਬਹਿ ਜਾਂਦੇ ਨੇ। ਇਹ ਨੇ ਰੱਬ ਦੇ ਪਿਆਰੇ ਗੁਰਮੁਖ, ਗੁਰੂ ਦੇ ਕਹਿਣੇ ਮੁਤਾਬਕ ਚੱਲਣ ਵਾਲੇ। ਗੁਰੂ ਵੱਲ ਮੁੱਖ ਹੈ, ਸਰੀਰ ਦੀ ਕੋਈ ਪਰਵਾਹ ਨਹੀਂ, ਹੱਕ ਸੱਚ ਤੇ। ਮਹਾਰਾਜ ਕਹਿੰਦੇ ਨਾਨਕ ਪਾਈਏ ਸਾਧ ਕੇ ਸੰਗ। ਇਹ ਗੁਰੂ ਸਾਧੂ ਦਾ ਸੰਗ ਕਰਾਂਗੇ ਤਾਂ ਤਾਂ ਪ੍ਰਭੂ ਪਰਮਾਤਮਾ ਦਾ ਆਸਰਾ ਮਿਲੇਗਾ ਸਾਨੂੰ। ਨਾਨਕ ਪਾਈਏ ਸਾਧ ਕੇ ਸੰਗ। ਮਹਾਰਾਜ ਕਹਿੰਦੇ ਪ੍ਰਭੂ ਦਾ ਨਾਮ ਗੁਰਮੁਖਾਂ ਦੀ ਸੰਗਤ ਵਿੱਚ ਮਿਲਦਾ ਹੈ, ਗੁਰੂ ਸਾਧੂ ਦੀ ਸੰਗਤ ਵਿੱਚ ਮਿਲਦਾ ਹੈ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਜਿਹ ਮਾਰਗ ਇਹ ਗਨੇ ਨਾ ਜਾਏ, ਜਿਹ ਮਾਰਗ ਕੇ ਕਨੇ ਜਾਏ ਨਾ ਕੋਸਾਂ, ਹਰਿ ਕਾ ਨਾਮੁ ਊਹਾ ਸੰਗਿ ਤੋਸਾ। ਕੋਸਾਂ ਦਾ ਮਤਲਬ ਆ ਕੋਹ, ਜਿਹਨੂੰ ਆਪਾਂ ਅੱਜ ਕੱਲ੍ਹ ਕਿਲੋਮੀਟਰ ਕਹਿੰਦੇ ਆ। ਉਦੋਂ ਕੋਹ ਲਿਖਿਆ ਜਾਂਦਾ ਸੀ, ਕੋਹ ਮੀਲ, ਫਿਰ ਮੀਲ ਆ ਗਏ। ਪਹਿਲਾਂ ਕੋਹ ਸੀ, ਫਿਰ ਮੀਲ। ਇੱਥੇ ਕੋਹ ਲਿਖਿਆ, ਮੀਲ ਵੀ ਕਹਿੰਦੇ ਆ ਆਪਾਂ ਵੀ ਇੱਥੋਂ ਜਗਰਾਉਂ ਪੰਜ ਕਿਲੋਮੀਟਰ ਆਪਾਂ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ। ਪਹਿਲਾਂ ਵਾਲੇ ਬਜ਼ੁਰਗ ਕਹਿੰਦੇ ਹੁੰਦੇ ਸੀ, ਆਪਣੇ ਦਾਦਾ ਦਾਦੀ ਕਹਿੰਦੇ ਹੁੰਦੇ ਸੀ ਚਾਰ ਮੀਲ ਹੈ। ਮੀਲਾਂ ਨਾਲੋਂ ਘੱਟ ਕੇ ਪੰਜ ਕਿਲੋਮੀਟਰ ਹੋ ਗਏ, ਕਿਲੋਮੀਟਰ ਪੰਜ ਬਣ ਗਏ, ਮੀਲ ਉਹ ਚਾਰ ਹੀ ਸੀ। ਜਾਂ ਕੋਹ ਵੀ ਕਹਿੰਦੇ ਆ, ਜੋ ਗੁਰਬਾਣੀ 'ਚ ਲਿਖਿਆ। ਮਹਾਰਾਜ ਕਹਿੰਦੇ ਜਿਹ ਮਾਰਗ ਕੇ ਗਨੇ ਜਾਏ ਨਾ ਕੋਸਾ, ਜਿਸ ਜ਼ਿੰਦਗੀ ਰੂਪੀ ਪੈਂਡੇ ਦੇ ਕੋਹ ਗਿਣੇ ਨਹੀਂ ਜਾ ਸਕਦੇ। ਅੱਜ ਵਾਲੀ ਭਾਸ਼ਾ 'ਚ ਕਹਿੰਦੇ ਵੀ ਜਿਸ ਜ਼ਿੰਦਗੀ ਦੇ ਕਿਲੋਮੀਟਰ ਗਿਣੇ ਨਹੀਂ ਜਾ ਸਕਦੇ, ਇੰਨੇ ਪਤਾ ਨਹੀਂ ਕਿੰਨੇ ਕਿਲੋਮੀਟਰ ਜ਼ਿੰਦਗੀ ਚੱਲਣੀ ਹੈ। ਸਾਲ ਕਹਿ ਦਿੰਦੇ ਆਪਾਂ ਵੀ ਕਿੰਨੇ ਸਾਲ ਚੱਲਣੀ ਆ ਜ਼ਿੰਦਗੀ, ਪਤਾ ਨਹੀਂ ਕਿਹੜੇ ਸਮੇਂ 'ਚ ਜਾ ਕੇ ਪੱਚੀ 'ਚ ਜਾਂ ਛੱਬੀ 'ਚ ਜਾਂ ਸਤਾਈ 'ਚ ਜਾਂ ਚੌਵੀ 'ਚ ਹੀ ਆ, ਕਈ ਚਲੇ ਜਾਣੇ, ਚਲੇ ਗਏ ਆਪਣੀ ਜ਼ਿੰਦਗੀ ਪੂਰੀ ਕਰਕੇ। ਇਹ ਜ਼ਿੰਦਗੀ ਦੇ ਕੋਹ ਨੇ, ਕਿਲੋਮੀਟਰ ਨੇ, ਮਹਾਰਾਜ ਕਹਿੰਦੇ ਇਹ ਗਿਣੇ ਨਹੀਂ ਜਾਣੇ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰਿ ਕਾ ਨਾਮੁ ਊਹਾ ਸੰਗ ਤੋਸਾ। ਮਹਾਰਾਜ ਕਹਿੰਦੇ ਜਿਸ ਜ਼ਿੰਦਗੀ ਰੂਪੀ ਪੈਂਡੇ ਦੇ ਕਿਲੋਮੀਟਰ ਨਹੀਂ ਗਿਣੇ ਜਾ ਸਕਦੇ, ਤੇ ਉਸ ਰਸਤੇ ਤੇ ਉੱਥੇ ਭਾਵ ਉਸ ਲੰਮੇ ਸਫ਼ਰ ਵਿੱਚ ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੈ। ਜਿਵੇਂ ਹੁਣ ਆਪਾਂ ਕਈ ਆ ਥੋੜ੍ਹੇ ਜਿਹੇ ਦਿਨ ਹੋ ਗਏ, ਕੱਲ੍ਹ ਪਰਸੋਂ ਦੀ ਗੱਲ ਆ, ਅਸੀਂ ਇੱਥੇ ਹੁਸ਼ਿਆਰਪੁਰ ਹੀ ਗਏ ਸੀ, ਨਾਲੇ ਸੌ ਕਿਲੋਮੀਟਰ ਆ ਅਤੇ ਪੌਣੇ ਦੋ ਘੰਟਿਆਂ 'ਚ ਜਾ ਵੜਦੀ ਆ ਗੱਡੀ। ਫਿਰ ਵੀ ਉਹ ਨਾਲ ਦਿਆਂ ਨੇ, ਮੇਰੇ ਨਾਲ ਦੇ ਸਾਥੀਆਂ ਨੇ ਪਰੌਂਠੇ ਨਾਲ ਬੰਨ੍ਹ ਲਏ, ਪਰੌਂਠੇ ਬਣਾ ਕੇ ਨਾਲ ਬੰਨ੍ਹ ਲਏ। ਤੋਸਾ ਦਾ ਮਤਲਬ ਵੀ ਪ੍ਰਸ਼ਾਦਾ ਪਾਣੀ ਨਾਲ ਲੈ ਲਿਆ, ਆਪਦਾ ਜੇਬ ਖਰਚਾ ਨਾਲ ਲੈ ਲਿਆ। ਇਸੇ ਤਰ੍ਹਾਂ ਹੀ ਮਹਾਰਾਜ ਸਮਝਾਉਂਦੇ ਨੇ ਵੀ ਪ੍ਰਭੂ ਪਰਮਾਤਮਾ ਦਾ ਨਾਮ ਤੇਰਾ ਸਹਾਈ ਆ ਭਾਈ। ਭਾਵ ਉਸੇ ਲੰਮੇ ਸਫ਼ਰ ਵਿੱਚ ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੈ। ਰਾਸ ਪੂੰਜੀ, ਪਤਾ ਨਹੀਂ ਕਿੰਨੇ ਕਿਲੋਮੀਟਰ ਜੀਵ ਆਤਮਾ ਨੇ ਚੱਲਣਾ। ਉਹ ਕਿਲੋਮੀਟਰ ਹੁਣ ਜਨਮ ਸਰੀਰ ਛੱਡਣ ਤੋਂ ਬਾਅਦ ਦੀ ਗੱਲ ਨਹੀਂ ਆਪਾਂ ਕਰਾਂਗੇ, ਕਿਉਂਕਿ ਬਾਅਦ ਵਾਲੀ ਗੱਲ ਤਾਂ ਨਿਬੇੜਤੀ ਮਹਾਰਾਜ ਨੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਜੋ ਸਰੀਰ ਕਰਕੇ ਆਪਾਂ ਚੱਲ ਰਹੇ ਹਾਂ, ਜਿਵੇਂ ਮੈਂ ਪਹਿਲਾਂ ਬੋਲਿਆ ਵੀ ਸੱਤਰ ਦਾ ਮੇਰਾ ਜਨਮ, ਅੱਜ ਤਰਵੰਜਾ ਸਾਲ ਦੀ ਉਮਰ ਹੋਣ ਵਾਲੀ ਹੋਊਗੀ, ਵੀ ਤਰਵੰਜਾ ਸਾਲ ਰਸਤਾ ਜੀਵ ਆਤਮਾ ਨੇ ਤੈਅ ਕਰ ਲਿਆ। ਇਹ ਕਿਸੇ ਮੰਜ਼ਿਲ 'ਤੇ ਜਾ ਰਿਹਾ ਜੀਵ ਆਤਮਾ, ਕਿਸੇ ਮੰਜ਼ਿਲ 'ਤੇ ਜਾ ਰਿਹਾ ਜੀਵ ਆਤਮਾ। ਹੁਣ ਇਹ ਮਨੁੱਖੀ ਸਰੀਰ ਵਿੱਚ ਆ, ਫੇਰ ਪਤਾ ਨਹੀਂ ਅੱਗੇ ਦਾ।
ਵੀ ਇਸ ਜੀਵ ਆਤਮਾ ਦੇ ਇੰਨੇ ਲੰਮੇ ਸਮੇਂ ਦਾ ਸਫ਼ਰ ਵਿੱਚ ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੈ, ਪ੍ਰਭੂ ਪਰਮਾਤਮਾ ਦਾ ਨਾਮ। ਤੇ ਅਸੀਂ ਇਹ ਨਾਮ ਤੋਂ ਬਿਨਾਂ ਹੀ ਵਾਂਝਾ ਰੱਖ ਲੈਂਦੇ ਹਾਂ। ਫਿਰ ਜਦੋਂ ਰਾਸ ਪੂੰਜੀ ਨਾ ਹੋਈ, ਫਿਰ ਭਾਈ ਧੂੜ ਧੱਪ ਧੱਕੇ ਹੀ ਆ ਕਰਮਾਂ ਵਿੱਚ। ਫਿਰ ਇਹ ਨਾ ਕਹੀਂ ਤੂੰ ਵੀ ਮੈਂ ਤਾਂ ਗੁਰੂ ਦੇ ਦੁਆਰੇ ਜਾਂਦਾ ਰਿਹਾ, ਮੱਥਾ ਟੇਕਦਾ ਰਿਹਾ ਜਾ ਕੇ ਗੁਰੂ ਨੂੰ। ਮੱਥਾ ਟੇਕਣਾ ਸਤਿਕਾਰਯੋਗ ਆ, ਟੇਕਣਾ ਆਪਾਂ ਸਤਿਗੁਰੂ ਆਪਣੇ ਸਤਿਕਾਰਯੋਗ ਨੇ, ਆਪਾਂ ਟੇਕਣਾ ਮੱਥਾ, ਪਰ ਮੱਥਾ ਟੇਕਣਾ ਵਾ ਤੇ ਨਾਲ ਗੁਰੂ ਦੀ ਗੱਲ ਵੀ ਮੰਨਣੀ ਹੈ, ਫੇਰ ਜੀਵਨ ਸਾਡਾ ਸਫਲ ਹੋਏਗਾ। ਮਹਾਰਾਜ ਕਹਿੰਦੇ ਹਰਿ ਕਾ ਨਾਮੁ ਊਹਾ ਸੰਗਿ ਤੋਸਾ, ਉਸ ਲੰਬੇ ਸਫ਼ਰ ਵਿੱਚ ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੈ। ਅਗਲੇ ਮਹਾਰਾਜ ਬੰਦ ਵਿੱਚ ਕਹਿੰਦੇ ਨੇ, ਜਹ ਪੈਂਡੇ ਮਹ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ। ਜਿਸ ਜ਼ਿੰਦਗੀ ਰੂਪ ਰਾਹ ਵਿੱਚ ਵਿਕਾਰ ਦਾ ਬੜਾ ਘੁੱਪ ਹਨੇਰਾ ਹੈ, ਮਹਾਰਾਜ ਕਹਿੰਦੇ ਹਰਿ ਕਾ ਨਾਮ ਸੰਗ ਉਜਿਆਰਾ, ਉੱਥੇ ਵੀ ਪ੍ਰਭੂ ਦਾ ਨਾਮ ਜੀਵ ਦੇ ਨਾਲ ਚਾਨਣ ਹੈ। ਜਿਵੇਂ ਹੁਣ ਹਨੇਰੇ 'ਚ ਲਾਈਟ ਜਗਾ ਕੇ ਚੱਲਦੇ ਆ ਗੱਡੀ ਦੀ, ਸਾਈਕਲਾਂ 'ਤੇ ਵੀ ਲਾਈਟਾਂ ਲੱਗੀਆਂ ਨੇ, ਮੋਟਰਸਾਈਕਲਾਂ 'ਤੇ ਤਾਂ ਹੈ, ਪਰ ਸਾਈਕਲ 'ਤੇ ਵੀ ਲਾਈਟ ਚੱਲ ਪਈ ਨਾ, ਟਾਰਚ ਲੈ ਕੇ ਜਾਂਦਾ ਅਗਲਾ, ਚਾਨਣ ਕਰਕੇ ਵੀ ਟੋਏ ਖੱਡੇ 'ਚ ਨਾ ਪੈਰ ਡਿੱਗੇ ਮੇਰਾ, ਕੋਈ ਗਾਰੇ 'ਚ ਨਾ ਪੈਰ ਪੈ ਜੇ। ਠੀਕ ਆ ਜੀ, ਦੇਖ ਕੇ ਚੱਲਣਾ, ਚਾਨਣ ਕਰਦਾ। ਜਿਹੜਾ ਹੁਣ ਮਨੁੱਖੀ ਜੀਵਨ ਵਿੱਚ ਆਪਾਂ ਲਾਈਟ ਜਗਾ ਕੇ ਚੱਲਦੇ ਹਾਂ ਰਸਤੇ 'ਤੇ, ਜਾਂ ਕਮਰੇ ਵਿੱਚ ਲਾਈਟ ਜਗਾ ਲਈ, ਇੱਧਰ ਉੱਧਰ ਘੁੰਮਣਾ ਫਿਰਨਾ ਤੁਰਨਾ, ਚੀਜ਼ ਵਸਤ ਭਾਲਣੀ ਚੱਕਣੀ ਆ, ਇਹ ਚਾਨਣ ਫਿਰ ਜੀਵ ਆਤਮਾ ਵਾਸਤੇ ਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਹੈ। ਜੀਵ ਆਤਮਾ ਵਾਸਤੇ ਹਰਿ ਕਾ ਨਾਮ ਸੰਗ ਉਜਿਆਰਾ। ਮਹਾਰਾਜ ਕਹਿੰਦੇ ਪ੍ਰਭੂ ਦਾ ਨਾਮ ਜੀਵ ਦੇ ਨਾਲ ਚਾਨਣ ਹੈ। ਜਹਾਂ ਪੰਥ ਤੇਰਾ ਕੋ ਨਾ ਸਿਜਾਨੂ, ਹਰਿ ਕਾ ਨਾਮ ਤਹਿ ਨਾਲ ਪਛਾਨੂ। ਜਿਸ ਰਸਤੇ ਵਿੱਚ ਹੇ ਜੀਵ ਤੇਰਾ ਕੋਈ ਅਸਲੀ ਮਹਿਰਮ ਨਹੀਂ ਹੈ, ਉੱਥੇ ਪ੍ਰਭੂ ਦਾ ਨਾਮ ਤੇਰੇ ਨਾਲ ਸੱਚਾ ਸਾਥੀ ਹੈ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੀ ਹੈ ਸੁਖਮਨੀ ਸਾਹਿਬ ਦੀ ਬਾਣੀ। ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਮ ਨਾਲ ਹੀ ਜੋੜਦੀ ਹੈ, ਪਰ ਇੱਕ ਵਿਸ਼ੇਸ਼ ਤੌਰ 'ਤੇ ਆਪਾਂ ਨੂੰ ਗੁਰਬਾਣੀ ਸੁਖਮਨੀ ਸਾਹਿਬ ਦੀ ਮਿਲੀ ਆ ਵੀ ਇਹ ਰੋਜ਼ ਕਰ ਲਾ ਤੂੰ, ਕਰ ਇਹਨੂੰ ਸਮਝ ਕੇ। ਅੱਗੇ ਮਹਾਰਾਜ ਕਹਿੰਦੇ ਨੇ, ਜਹਾਂ ਪੰਥ ਤੇਰਾ ਕੋ ਨਾ ਸਿਜਾਨੂ, ਹਰਿ ਕਾ ਨਾਮ ਤਹਿ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰਿ ਕੇ ਨਾਮ ਕੀ ਤੁਮ ਊਪਰ ਛਾਮ। ਮਹਾਰਾਜ ਕਹਿੰਦੇ ਜਿੱਥੇ ਜ਼ਿੰਦਗੀ ਦੇ ਸਫ਼ਰ ਵਿੱਚ ਵਿਕਾਰਾਂ ਦੀ ਬੜੀ ਭਿਆਨਕ ਤਪਸ ਹੈ।